Kisan majdoor ਏਕਤਾ ਜਿੰਦਾਬਾਦ। ਹੁਣ ਦੱਸੋ ਕਿੱਥੇ ਆ ਮਜ਼ਦੂਰ? ਮਜ਼ਦੂਰ ਨੂੰ ਤਾਂ ਕੁਛ ਦਿੱਤੇ ਨਹੀਂ। ਪੰਜ ਹਜ਼ਾਰ ਨੂੰ ਟਰਾਲੀ ਨਹੀਂ ਦਿੱਤੀ ਤੂੜੀ ਦੀ, ਪੱਚੀ ਸੌ ਨੂੰ ਕਣਕ ਨਹੀਂ ਦਿੱਤੀ। ਜਦੋਂ ਚੌਲਾਂ ਦੀ ਆ ਗਈ ਲਵਾਈ, ਜਿਹਨੇ ਤਿੰਨ ਹਜ਼ਾਰ ਤੋਂ ਵੱਧ ਦਿੱਤਾ ਜੀ, ਪਿੰਡਾਂ 'ਚ ਅਨਾਊਂਸਮੈਂਟਾਂ ਕਰਤੀਆਂ। ਦੇਖ ਕਰਤੂਤਾਂ ਇਹਨਾਂ ਦੀਆਂ। ਉਹਨੂੰ ਪੰਜ ਵੀਹ ਹਜ਼ਾਰ ਜੁਰਮਾਨਾ ਹੋਊ, ਫਿਰ ਤਾਂ ਤੁਹਾਡਾ ਰਾਜ ਹੋ ਗਿਆ। ਕੱਲਾ ਕਿਸਾਨ ਹੀ ਮਰਦਾ, ਹੋਰ ਤਾਂ ਕੋਈ ਮਰਦਾ ਹੀ ਨਹੀਂਗਾ। ਕਿੰਨੀਆਂ ਕੌਮਾਂ ਨੇ ਇਹ 'ਚ? ਕਿਸਾਨ ਵੀ ਪੰਜਾਹ ਸੱਠ ਪਰਸੈਂਟ ਨੇ ਜਿਹੜੇ ਦਿਹਾੜੀਦਾਰ ਨੇ। ਕਿਸਾਨ ਕਿਸਾਨ ਤੋਂ ਲਾਲਾ ਜੱਟ ਕੀ ਝੌਰ ਛੀਂਬਾ ਨਾਈ ਮਜ਼੍ਹਬੀ ਸਿੰਘ ਚਮਿਆਰ ਭੰਗੀ, ਕਿੰਨੀਆਂ ਕੌਮਾਂ ਨੇ? ਉਹ ਤਾਂ ਕੋਈ ਫਾਹਾ ਨਹੀਂ ਲੈਂਦਾ ਦਿਹਾੜੀ ਕਰਕੇ। ਦਸ ਕਿੱਲਿਆਂ ਨਾਲ ਕਿਉਂ ਮਰਦਾ ਵੀ? ਦਾ ਕਾਰਨ ਇਹਦਾ ਪਤਾ ਕੀ ਆ? ਵਧੀਆ ਤਾਂ ਅਸੀਂ ਐਸ਼ ਕਰਨੀ ਆ, ਗੱਡੀ ਸਾਡੇ ਥੱਲੇ ਆ, ਚੰਗਾ ਆਥਣੇ ਪਿੰਗ ਛਿੱਗ ਲਾਉਣਾ, ਚੰਗੀ ਫੀਮ ਭੁੱਕੀ ਖਾਣੀ ਆ, ਕੰਮ ਅਸੀਂ ਡੱਕਾ ਤੋੜਨਾ ਨਹੀਂ। ਜੇ ਘਰੇ ਗਿਆ ਨੂੰ ਮੁੰਡਾ ਕਮਾਰਾਂਗਾ, ਉਹਦੇ ਮਾਂ ਪਿਓ ਨੇ ਕਹਤਾ ਵੀ ਤੂੰ ਪੁੱਤਾ ਕੰਮ ਕਰ ਓਏ, ਉਹਨੇ ਫਾਹਾ ਲੈ ਲੈਣਾ। ਜੇ ਵਿਆਹਿਆ ਵਰਿਆਗਾ, ਉਹਦੇ ਪਰਿਵਾਰ ਨੇ ਕਹਤਾ ਵੀ ਭਾਈ ਇਹ ਬੱਚੇ ਨੇ, ਕੱਲ੍ਹ ਨੂੰ ਆਪਾਂ ਕੀ ਕਰਾਂਗੇ? ਉਹਨੂੰ ਪਤਾ ਕੀ ਕਹਿੰਦੇ ਨੇ? ਭੈਣ ਚੋਦ ਕੁੱਤੀ, ਤੂੰ ਕੌਣ ਆ ਮੈਨੂੰ ਕਹਿਣ ਵਾਲੀ? ਜੇ ਉਹ ਗਰਮ ਹੋ ਜਾਂਦੀ ਆ, ਫਿਰ ਸਪਰੇਅ ਪੀ ਲੈਂਦੇ ਨੇ। ਮਗਰੋਂ ਇਹਨਾਂ ਦਾ ਕਾਰਨ ਉਹਦੇ ਸਿਰ ਕਰਜ਼ਾ ਸੀ, ਕਰਜ਼ਾ ਨਾ ਚੜਾਓ, ਘੱਟ ਖਾ ਲੋ, ਉਹ ਜਿੰਨੀ ਕੁ ਮਿਹਨਤ ਆ ਉਨਾ ਕੁ ਕਰਕੇ ਖਾ ਲੋ। ਉਹ ਮੈਂ ਕਿੱਲੇ ਵਾਲਾ ਗੁਜ਼ਾਰਾ ਕਰਦਾ, ਮੈਥੋਂ ਥੱਲੇ ਬਹੁਤ ਵੱਡੇ ਨੇ। ਜ਼ਿੰਦਗੀ ਐਸੀ ਕਰਦੇ ਆ, ਵਧੀਆ ਨਜ਼ਾਰੇ ਲੈਂਦੇ ਆ ਯਾਰ। ਕੋਈ ਨਾਲੇ ਪਊਆ ਵੀ ਲਾਉਂਦੇ ਆ, ਇਹ ਨਹੀਂ ਗੱਲ ਵੀ ਲਾਉਂਦੇ ਨਹੀਂ। ਉਹ ਮੇਰੇ ਵੀਰੋ, ਉਹਦੇ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਜਿੱਦੇ ਧਰਨਾ ਚੱਕਿਆ ਸੀ ਉਦੋਂ ਫਿਰ ਇਹ ਤੁਸੀਂ ਮਨਜ਼ੂਰ ਨਾ ਮਨਜ਼ੂਰ ਕਿਉਂ ਨਾ ਕਰਾਏ ਬਿੱਲ? ਕਿਉਂ ਨਾ ਲਖੀਮਪੁਰ ਦਾ ਤੁਸੀਂ ਪੰਗਾ ਖਤਮ ਕੀਤਾ? ਅੱਜ ਲਖੀਮਪੁਰ ਤਾਂ ਯੂਪੀ 'ਚ ਆ, ਟ੍ਰੇਨਾਂ ਤੁਸੀਂ ਪੰਜਾਬ ਦੀਆਂ ਬੰਦ ਕਰਦੇ ਹੋ। ਉਹ ਵਾਹ ਉਹ ਬਾਈ ਤੁਹਾਡੇ ਗਿਆ ਮੈਂ ਵੀ ਇਹਨਾਂ ਦੇ ਨਾਲ, ਫੰਡ ਵੀ ਦਿੰਦਾ ਰਿਹਾ, ਨਾਲ ਵੀ ਤੁਰਦੇ ਰਹੇ, ਪਰ ਇਹਨਾਂ ਦੀਆਂ ਕਰਤੂਤਾਂ ਦੇਖ ਕੇ ਬਾਈ ਜੀ ਮੈਂ ਤਾਂ ਹੱਥ ਖੜੇ ਕਰ ਗਿਆ। ਉਹ ਇਹ ਤਾਂ ਪੈਸੇ ਬਣਾਉਂਦੇ ਨੇ ਉੱਥੇ ਜਾ ਕੇ, ਇਹ ਕੋਈ ਮਤਲਬ ਨਹੀਂ ਇਹਨਾਂ ਨੂੰ, ਸਾਡੇ ਨਾਲੇ ਪੈਸੇ ਬਣਾਉਂਦੇ ਨੇ। ਮੈਂ ਹੁਣ ਸ਼ਰੇਆਮ ਕਹੂੰਗਾ, ਬੰਦਾ ਮਰਦਾ ਮੋਟਰਸਾਈਕਲ ਤੋਂ ਡਿੱਗ ਕੇ ਖੇੜੀ ਦੇ ਵਿੱਚ। ਮੈਂ ਅੱਗੇ ਵੀ ਜ਼ਿਕਰ ਕੀਤਾ, ਅੱਗੇ ਮੈਂ ਨੌ ਨਹੀਂ ਸੀ, ਹੁਣ ਮੈਂ ਬੰਦੇ ਦਾ ਸਾਰਾ ਕੁਝ ਹੀ ਐਡਰੈਸ ਹੀ ਦੇ ਦੂੰ। ਬੰਦਾ ਵਜਨ ਦਾ ਬੋਝਦੇ ਸੀ, ਮੋਟਰਸਾਈਕਲ ਤੋਂ ਡਿੱਗ ਕੇ ਮੌਤ ਹੋਇਆ, ਪਿਕਅਪ ਚ ਪਾ ਕੇ ਰਾਤ ਨੂੰ ਦਿੱਲੀ ਲੈ ਗਏ। ਤੜਕੇ ਨੂੰ ਕਹਿੰਦੇ ਕਿਸਾਨ ਸ਼ਹੀਦ ਹੋ ਗਿਆ ਜੀ, ਚਾਲੀ ਲੱਖ ਰੁਪਈਆ ਦਿਓ, ਇੱਕ ਬੰਦੇ ਨੌਕਰੀ ਦਿਓ। ਮੈਂ ਸਾਰਾ ਕੁਝ ਦੇਖ ਕੇ ਬਾਈ ਜੀ ਫੇਰ ਪਾਸੇ ਰਿਹਾ ਮੈਂ, ਯਾਰ ਇਹ ਤਾਂ ਅੰਧਾ ਕਾਨੂੰਨ ਆ ਇੱਥੇ ਤਾਂ। ਆਪਾਂ ਮੈਂ ਜੇ ਉੱਥੇ ਬੋਲਦਾ ਸੀ, ਵੀਡੀਓ ਬਣਾਉਂਦਾ ਸੀ, ਮੈਨੂੰ ਪਤਾ ਮੈਂ ਕਿਹਾ ਕੁੱਟਣਗੇ ਮੈਨੂੰ ਇਹ, ਇਹਨਾਂ ਦਾ ਇਹ ਨਹੀਂ ਪਤਾ ਮਾਰ ਹੀ ਦੇਣ, ਇੱਥੇ ਕਿਹਨੇ ਪੁੱਛਣਾ। ਆਪਾਂ ਚੁੱਪ ਕਰੇ, ਆਪਦਾ ਟ੍ਰੇਨ ਚੜੇ ਤੁਰੇ। ਹੁਣ ਮੈਂ ਆਪਦੇ ਸਟੈਂਡ ਤੇ, ਹੁਣ ਮੈਨੂੰ ਕੋਈ ਡਰ ਨਹੀਂ। ਹੁਣ ਜੇ ਮਾਰ ਵੀ ਦੇਣਗੇ ਜਾਂ ਉਗਰਾਹਾਂ ਗੁਹਾਂ ਲਿਖੋ ਵਾਲਾ ਜਿਹੜਾ ਮਰਜ਼ੀ ਆ ਜੇ, ਹੁਣ ਮੈਨੂੰ ਕੋਈ ਪਰਵਾਹ ਨਹੀਂ। ਹੁਣ ਮੇਰੇ ਪਰਿਵਾਰ ਨੂੰ ਪਤਾਗਾ ਵੀ ਇਹ ਐਂ ਚੱਲਦਾ ਸੀ, ਪੱਤਰਕਾਰਾਂ ਨੂੰ ਪਤਾ, ਸੋਸ਼ਲ ਮੀਡੀਆ ਨੂੰ ਪਤਾ, ਮੀਡੀਆ 'ਚ ਚੈਨਲਾਂ ਤੇ ਗੱਲ ਅੱਜ ਕੋਈ ਮਾਰਦੇ ਮਾਰ ਦੇਣ, ਹੁਣ ਮੈਨੂੰ ਕੋਈ ਪਰਵਾਹ ਨਹੀਂ ਇਹਨਾਂ ਦੀ। ਹੁਣ ਉੱਥੇ ਦਿੱਲੀ 'ਚ ਮੈਨੂੰ ਪੁੱਛਣਾ ਨਹੀਂ ਸੀ ਕਿਸੇ ਨੇ, ਇਹਨਾਂ ਦਾ ਇਹ ਨਹੀਂ ਪਤਾ ਕਿਸੇ ਗੰਦੇ ਨਾਲੇ 'ਚ ਛੱਡ ਦਿੰਦੇ। ਇਹ ਕੋਈ ਸਾਡੀ ਖਾਤਰ ਨਹੀਂ ਕਿਸਾਨੀ ਤੁਰੀ। ਫੇਰ ਇਹ ਕਹਿੰਦੇ ਆ ਜੀ ਅਸੀਂ ਇੰਡਸਟਰੀ ਨਹੀਂ ਲੱਗਣ ਦੇਣੀ। ਕਿਉਂ ਨਹੀਂ ਵੀ ਲੱਗਣ ਦੇਣੀ? ਸਾਨੂੰ ਰੁਜ਼ਗਾਰ ਕਿੱਥੋਂ ਮਿਲੂ? ਜੇ ਤਾਂ ਕੋਈ ਰੋਡ ਨਿਕਲਦਾ ਸੀ ਉਹ ਨਹੀਂ ਲੰਘਣ ਦੇਣਾ, ਪੁਲ ਬਣਦਾ ਉਹ ਨਹੀਂ ਬਣਨ ਦੇਣਾ, ਕੋਈ ਫੈਕਟਰੀ ਲੱਗਦੀ ਆ ਉਹ ਨਹੀਂ ਲੱਗਣ ਦੇਣੀ।
ਸਰਕਾਰ ਦੇ ਦਾਲੇ ਸਾਨੂੰ ਕੰਮ ਦੇ, ਸਰਕਾਰ ਕੰਮ ਕਿੱਥੋਂ ਦੇਊ ਵੀ? ਉਹ ਸਾਡੇ ਇੰਡਸਟਰੀਆਂ ਲੱਗਣ ਦਿਓ, ਜਿਹੜੀ ਗੱਲ ਕਰਨ ਵਾਲੀ ਆ ਉਹ ਕਰੋ ਉਹਦੇ ਨਾਲ ਬਹਿ ਕੇ। ਸਾਡੇ ਵੀਰ ਦੁਸ਼ਮਣ ਨਹੀਂ, ਚਾਹੇ ਕੋਈ ਹਿੰਦੂ, ਮੁਸਲਮਾਨ, ਸਿੱਖ, ਕੋਈ, ਅਸੀਂ ਤਾਂ ਸਟੇਟ ਬਾਈ ਸਟੇਟ ਕੰਮ ਦੇਵੇ। ਇੱਥੇ ਸਾਡੇ ਇੰਡਸਟਰੀਆਂ ਲੱਗਣ, ਲਿਖ ਕੇ ਲਓ ਮੋਦੀ ਸਾਹਿਬ ਤੋਂ ਵੀ ਲਾ ਫੈਕਟਰੀਆਂ ਜਾਇਦਾਦਾਂ ਦਿੰਨੇ ਹਾਂ ਅਸੀਂ। ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਪਹਿਲ ਹੋਊਗੀ। ਜੇ ਲੋੜ ਪਊ ਸਾਨੂੰ ਲੇਬਰ ਦੀ ਤਾਂ ਸਾਡੇ ਥਰੂ ਆਉਣੀ ਚਾਹੀਦੀ ਆ। ਇਹ ਨਹੀਂ ਗੱਲ ਸਾਡਾ ਇੱਕ ਹੋਵੇ, ਨੜਿਨਵੇਂ ਬਾਹਰਲੇ ਹੋਣ, ਉਹ ਤਾਂ ਗੱਲ ਨਹੀਂ ਕਰਨੀ। ਕਰਦੇ ਨੇ। ਆਹ ਟਰਾਈਡੈਂਟ ਲੱਗੀ, ਕੈਪਟਨ ਮੁੱਖ ਮੰਤਰੀ ਫੇਰ ਕੀ ਖੱਟ ਲਿਆ? ਉਹ ਖੂੰਜੇ ਲਾਤੇ ਲੋਕ ਵਿਚਾਰੇ ਜਿਹੜੇ ਮਰ ਗਏ, ਇਹਨਾਂ ਦੇ ਮਗਰ ਲੱਗ ਗਏ। ਜਿਹੜੇ ਪੈਸੇ ਚੱਕ ਕੇ ਉਹ ਵਧੀਆ ਰਹਿ ਗਏ। ਆਹ ਟਰਾਈਡੈਂਟ ਦੇ ਵਿੱਚ ਇੱਕ ਵਾਰੀ ਵਲਟੋਹਾ ਝੂਠ ਬੋਲਦਾ ਦੇਖਿਆ ਇੱਥੇ ਦਾੜ੍ਹੀ ਰੱਖ ਕੇ ਯਾਰ? ਆਹ ਟਰਾਈਡੈਂਟ ਦਾ ਬਿਆਨ ਸੀ। ਵਲਟੋਹਾ ਸਾਹਿਬ ਨੂੰ ਮੇਰੇ ਇੱਕ ਚੀਚੀਆਂ ਉੱਠਣ, ਚਰਚਾ ਦੇ ਵਿੱਚ ਗੱਲ ਚੱਲੇ ਵੀ ਤੂੰ ਆ ਤਾਂ ਸਹੀ, ਮੇਰਾ ਪਿੰਡ, ਮੇਰਾ ਇਲਾਕਾ ਯਾਰ। ਕਹਿੰਦਾ ਜੀ ਉੱਥੇ ਤਾਂ ਗੋਲੀਆਂ ਚਲਾਈਆਂ ਕੈਪਟਨ ਸਾਹਿਬ ਨੇ, ਘੱਟੋ ਘੱਟ ਪੰਜ ਹਜ਼ਾਰ ਬੰਦਾ ਫੱਟੜ ਕਰਤਾ, ਮਾਰ ਪਤਾ ਨਹੀਂ ਕਿੰਨੇ ਕੁ ਦਿੱਤੇ। ਲਓ ਜੀ, ਇਹ ਵਲਟੋਹਾ ਸਾਹਿਬ ਦਾ ਬਿਆਨ ਆ ਜੀ ਮੀਡੀਆ 'ਚ, ਟੀਵੀ ਤੇ। ਟਰਾਈਡੈਂਟ ਕਿੱਦੇ ਮਾਰੇ ਨੇ ਵੀ ਕਿੱਥੇ ਗੋਲੀ ਚੱਲੀ ਆ? ਡਾਂਗ ਫਿਰੀ ਆ, ਮੈਂ ਮੰਨਦਾ ਡਾਂਗ, ਮੈਂ ਹੁਣ ਵੀ ਹੱਕ 'ਚ। ਮੈਂ ਤਾਂ ਭਗਵੰਤ ਮਾਨ ਨੂੰ ਕਹਿੰਦਾ ਅੱਜ ਡਾਂਗ ਫੇਰ ਲਾ ਮਿੱਤਰਾ, ਬਹੁਤ ਸੌਖਾ ਰਹੇਗਾ। ਜੇ ਤਿੰਨ ਸਾਲ ਖੜ ਗਿਆ, ਬੜੇ ਰਿਜ਼ਲਟ ਗਲਤ ਨਿਕਲਣਗੇ ਡਾਂਗ ਦੇ। ਮੈਂ ਤੈਨੂੰ ਦੱਸਤੀ ਗੱਲ। ਇਹ ਤਾਂ ਕਹਿੰਦੇ ਨਾ ਕਿਸਾਨ ਅਸੀਂ ਰੋਡ ਰੋਕ ਲਿਆ, ਸੱਤਰ ਪਰਸੈਂਟ ਕਿਸਾਨ ਨੇ। ਜੇ ਗਰੀਬ ਜਨਤਾ ਚੱਲ ਪਈ ਨਾ ਮੇਰੇ ਵਰਗੀ, ਇਹਨਾਂ ਤੋਂ ਰੁਕਣਾ ਨਹੀਂ, ਢਲੀਆਂ ਭਰ ਦਿਆਂਗੇ ਅਸੀਂ।
ਉਹ ਰਹਿਣ ਦਿਓ ਭਰਾਵਾ, ਤੇਰੇ ਵੱਡਿਆਂ ਦਾ ਵਾਸਤਾ ਹੀ। ਤੁਸੀਂ ਪੂਰੇ ਪੰਜਾਬ ਦੇ ਵਿੱਚ ਪੰਜ ਚਾਰ ਬੰਦੇ ਪਤਾ ਨਹੀਂ ਕਿਹੜੀ ਚਾਬੀ ਦੇ ਕੇ ਛੱਡੇ ਕਿ ਕੀ ਖਾ ਕੇ ਸਾਡੀ ਬਿਰਧ ਮਾਤਾ ਨੇ ਤੁਹਾਨੂੰ ਜੰਮਤਾ ਹੋਣਾ। ਤੁਹਾਡੇ ਕੋਲੇ ਚੀਜ਼ ਹੀ ਇੱਕ ਹੈਗੀ ਆ ਕੋਈ ਤਾਂ, ਐ ਕਿਉਂ ਮਜ਼ਦੂਰਾਂ ਦੇ ਮਗਰ ਪਏ ਹੋ? Kisan majdoor ਦਾ ਜਿਹੜਾ ਰਿਸ਼ਤਾ ਨਾਤਾ ਤੇ ਜਿਹੜੀਆਂ ਜ਼ਿੰਮੇਵਾਰੀਆਂ ਲੋੜਾਂ ਸੀ, ਉਹਨੂੰ ਤੁਸੀਂ ਤਹਿਸ ਨਹਿਸ ਕਰਕੇ ਰੱਖ ਦਿੱਤਾ। ਰੁਜ਼ਗਾਰ ਇੱਕ ਅੱਧੇ ਬੰਦੇ ਕੋਲੇ ਆ ਤੇ ਭਾਸ਼ਣ ਦੇਣ ਲੱਗਾ ਉਹ ਸਾਰੀ ਸਾਰੀ ਜਨਤਾ ਨੂੰ ਖਰਾਬ ਕਰੀ ਜਾਂਦਾ। ਇਹਦੀ ਮੈਂ ਬਜ਼ੁਰਗ ਜੀ ਦੀ ਉਦੋਂ ਵੀ ਬਾਪੂ ਦੀ ਗੱਲ ਸੁਣੀ ਸੀ, ਪਤਾ ਨਹੀਂ ਮੈਂ ਤਾਂ ਇਹਦਾ ਨਾਂ ਨਹੀਂ ਜਾਣਦਾ ਕੀ ਹੈ, ਕੀ ਕੰਮ ਕਰਦਾ ਇਹ। ਉਦੋਂ ਵੀ ਇਹਦੀ ਵੀਡੀਓ ਚੱਲ ਰਹੀ ਆ ਜਿਹੜੀ ਅਖੇ ਜੀ ਦਿੱਲੀ ਦੇ ਬਾਰਡਰਾਂ ਤੇ ਕਿਸਾਨ ਐਂ ਕਰਕੇ, ਮਜ਼ਦੂਰਾਂ ਨਾਲ ਐਂ ਕਰਕੇ। ਹੁਣ ਤੂੰ ਮਜ਼ਦੂਰ ਨੂੰ ਕਿਸਾਨਾਂ ਨੂੰ ਅਲੱਗ ਕਰ ਲਿਆ, ਹੁਣ ਮਜ਼ਦੂਰਾਂ ਦੀਆਂ ਕੋਠੀਆਂ ਪਾ ਕੇ ਦੇ ਦਿੱਤੀਆਂ ਤੂੰ। ਜਿਹੜਾ ਕੋਈ ਮਾੜਾ ਮੋਟਾ ਉਹ ਕੰਮ ਧੰਦਾ ਜ਼ਿਮੀਂਦਾਰਾਂ ਨਾਲ ਰਲ ਕੇ ਕਰਦੇ ਸੀ, ਉਹ ਉਧਾਰ ਸੁਧਾਰ ਉਧਰੋਂ ਉਧਰ ਹੀ ਔਖੇ ਸੌਖੇ ਵੇਲੇ ਤੇ ਵਿਆਹ ਸ਼ਾਦੀਆਂ ਤੇ ਗਰੀਬ ਲੋਕ ਆ ਜਿਹੜੇ ਤੇ ਜਿਹੜੇ ਜਨਰਲ ਲੋਕ ਆ ਮਿਲ ਕੇ ਚੱਲਦੇ ਸੀ, ਖੁਸ਼ੀ ਗਮੀ ਤੇ ਇੱਕ ਦੂਜੇ ਦਾ ਸਾਥ ਦਿੰਦੇ ਸੀ, ਕੋਈ ਖਾਣਾ ਪੀਣਾ ਇਕੱਠਾ ਹੁੰਦਾ ਸੀ। ਤੁਸੀਂ ਫੜ ਕੇ ਮਈਆ ਚੋਦ ਕੇ ਰੱਖ ਦਿੱਤੀ ਆ ਤੁਸੀਂ ਦੁੱਕਾ ਤਿੱਕਾ ਬੰਦਿਆਂ ਨੇ। ਮੈਨੂੰ ਸਮਝ ਨਹੀਂ ਲੱਗਦੀ ਵੀ ਤੁਸੀਂ ਕਿੰਨੇ ਕੁ ਸਿਆਣੇ ਆਪ ਨੂੰ ਆਪਣੇ ਆਪ ਨੂੰ ਸਮਝਦੇ ਹੋ। ਜੇ ਲੰਗਰ 'ਚੋਂ ਰੋਟੀ ਨਹੀਂ ਮਿਲਦੀ ਤੇ ਤਾਂ ਜਾ ਕੇ ਨਿੰਦਣ ਲੱਗ ਜਾਂਦੇ ਹੋ, ਜੇ ਕਿਤੇ ਕੁਛ ਨਹੀਂ ਤਾਂ ਮਿਲਦੇ, ਆਪਣੇ ਆਪ ਨੂੰ ਕਦੀ ਨਹੀਂ ਸੋਚਿਆ। ਜੇ ਭੈਣ ਥੈਲੀ ਆਟੇ ਦੀ ਨਹੀਂ ਮਿਲਦੀ, ਰੁੱਸ ਕੇ ਤੁਸੀਂ ਧਰਮ ਬਦਲਣ ਨੂੰ ਤਿਆਰ ਹੋ ਜਾਂਦੇ। ਤੁਹਾਡੇ ਤੇ ਕੋਈ ਮਗਰ ਲੱਗ ਕੇ ਕੀ ਕੋਈ ਆਸ ਰੱਖ ਲੂਗਾ? ਹੈ ਕਿੰਨੇ ਤੁਸੀਂ ਛੱਡੇ ਹੋ? ਕਦੇ ਕੋਈ ਔਰ ਰੰਗਰੇਟਾ ਜੀ ਆ ਜੀ, ਆ ਦੂਜਾ ਜੀ ਆ ਜੀ। ਮੈਨੂੰ ਤਾਂ ਲੱਗਦਾ ਵੀ ਜ਼ਿੰਮੇਵਾਰੀ ਤੁਸੀਂ ਹੋ, ਜਿਹੜੀ ਗਲਤੀ ਪਹਿਲਾਂ ਹੋ ਗਈ ਹੈ ਜਨਰਲ ਲੋਕਾਂ ਤੋਂ, ਮੈਨੂੰ ਲੱਗਦਾ ਵੀ ਇਹ ਗਾਂਹ ਤੁਸੀਂ ਚਾਹੁੰਦੇ ਹੋ ਵੀ ਗਾਂਹ ਕੋਈ ਹੁਣ ਰੌਲਾ ਇੱਥੇ ਆ ਕੇ ਤੁਹਾਡਾ ਜਾਂਦਾ ਕੁਛ ਨਹੀਂਗਾ। ਨਾ ਤਾਂ ਕਿਸਾਨ ਦਾ ਮਜ਼ਦੂਰ ਬਿਨਾਂ ਸਰਦਾ, ਨਾ ਮਜ਼ਦੂਰ ਦਾ ਕਿਸਾਨ ਬਿਨਾਂ ਸਰਦਾ। ਤੁਸੀਂ ਬੋਲ ਕੇ ਆਓ ਜਾਂਦੇ ਹੋ ਜਿੱਥੇ ਜਿੱਥੇ ਲੱਖ ਲੱਖ ਰੁਪਈਏ ਤੱਕ ਮਜ਼ਦੂਰ ਕਿਸਾਨ ਕੋਲੋਂ ਫੜ ਕੇ ਲੈ ਕੇ ਆਪਦੇ ਬੱਚਿਆਂ ਦੇ ਜਿਹੜੇ ਵਿਆਹ ਸ਼ਾਦੀਆਂ ਉਹ ਕਰਦਾ ਸੀ। ਅੱਜ ਤੁਹਾਡੀ ਆ ਜਿਹੜੀ ਲੁਤਰੋ ਆ ਨਾ ਕੱਟਣ ਵਾਲੀ ਜ਼ਬਾਨ ਆ, ਇਹਦੀ ਖਾਤਰ ਕੋ ਦੋ ਸੌ ਰੁਪਈਆ ਮਜ਼ਦੂਰ ਨੂੰ ਸੀਰੀ ਨੂੰ ਉਧਾਰਾ ਨਹੀਂ ਦਿੰਦਾ ਜੱਟ, ਕਿਉਂਕਿ ਉਹ ਉਹਨੂੰ ਇਹ ਸਮਝਦੇ ਵੀ ਤੁਸੀਂ ਫਾਨਾ ਦੇ ਹੀ ਜਾਂਦੇ ਦੇ ਹੀ ਜਾਂਦੇ ਆ। ਪਹਿਲਾਂ ਤਾਂ ਤੂੰ ਕਿੱਡਾ ਅਮੀਰ ਆ, ਤੇਰੀ ਸ਼ਕਲ ਹੀ ਦੱਸਦੀ ਆ। ਜੇ ਕੋਈ ਅਮੀਰ ਬੰਦੇ ਐ ਥੋੜ੍ਹੀ ਬੋਲਦੇ ਆ, ਕਾਂ ਵਾਂਗੂ ਲਤਰ ਲਤਰ ਕਰੀ ਜਾਂਦਾ ਤੂੰ, ਤੇ ਆਪ ਤੇਰੇ ਪੱਲੇ ਕੁਛ ਨਹੀਂ। ਤੇ ਜਾਂ ਜਿਹੜਾ ਕੋਈ ਕਰਕੇ ਕਮਾ ਕੇ ਤਾਲਮੇਲ ਨਾਲ ਰੋਟੀ ਖਾਂਦਾ ਪੰਜਾਬ 'ਚ, ਪੰਜਾਬੀਆਂ ਨਾਲ ਰਹਿ ਕੇ, ਤੇ ਉਹਨਾਂ ਨੂੰ ਤੂੰ ਦੱਬੀ ਤੁਰਿਆ ਆਉਣਾ, ਮਜ਼ਦੂਰ ਕਿਸਾਨ ਮਜ਼ਦੂਰ ਕਿਸਾਨ, ਵਿਤਕਰਾ ਵਿਤਕਰਾ ਕੀ ਆ। ਹੁਣ ਤੂੰ ਸਾਰੇ ਡੱਕ ਲਏ, ਹੁਣ ਕਿਸਾਨਾਂ ਦੇ ਨਹੀਂ, ਕਿਸਾਨ ਪਰਚੇ ਰੱਦ ਨਹੀਂ ਕਰਾਉਂਦੇ, ਨਾੜ ਨਹੀਂ ਸਾੜਨ ਦਿੰਦੇ, ਕਿਸਾਨਾਂ ਦਾ ਕਿਵੇਂ ਚੱਲੀ ਜਾਂਦਾ ਸਾਰਾ ਕੁਛ। ਹੁਣ ਹੁਣ ਤੂੰ ਬਹਾਲਾ ਕਿਸਾਨਾਂ ਨੂੰ ਘਰੇ ਹੁਣ ਹੈ ਝੰਡੇ ਦੇ ਕੇ ਨਾ ਨਰੇਗਾ ਚ ਲਾ ਕੇ ਸਾਰਿਆਂ ਨੂੰ ਬੀਡੀਪੀਓ ਦੇ ਦਫ਼ਤਰਾਂ ਅੱਗੇ ਭਾਈ ਚੱਲ, ਉਹੀ ਪੈਸੇ ਜਿਹੜੇ ਉਹ ਕਿੰਨੇ ਭਈਏ ਕਮਾ ਕਮਾ ਕੇ ਦੇਸ਼ ਭਰੀ ਜਾਂਦੇ ਆ। ਤੇ ਤੁਹਾਡੀ ਆ ਫਾਨਿਆਂ ਨੇ ਜਿਹੜੇ ਆ ਸਾਰੀ ਤੁਸੀਂ ਗਰੀਬ ਜਨਤਾ ਵਿਹਲੀ ਕਰਤੀ, ਇੱਕ ਮੁਰਦਾਬਾਦ ਜਿੰਦਾਬਾਦ ਤੇ ਕਰਤੀ। ਤੇ ਜਿਹੜੀ ਜਿਹੜੇ ਵੇਲੇ ਕਮਾਈ ਕਰਨੀ ਆ, ਪੈਸੇ ਬਣਾਉਣੇ ਆ, ਉਸ ਵੇਲੇ ਤੁਸੀਂ ਵਿਹਲੇ ਸੜਕਾਂ ਨੂੰ ਤੋਰਤਾ। ਉਧਰੋਂ ਕੀ ਘਾਟਾ ਕਿੰਨਾ ਹੈ ਵੀ ਜਿਹੜੇ ਸਾਰੇ ਪੈਸੇ ਉਹ ਲੇਬਰ ਕਰ ਕਰ ਮਜ਼ਦੂਰ ਯੂਪੀ ਵਾਲੇ ਭਈਏ ਇੱਧਰ ਆ ਕੇ ਪੰਚਾਇਤਾਂ ਵੀ ਬਣਾਉਣ ਲੱਗ ਗਏ। ਆਉਣ ਵਾਲੇ ਸਮੇਂ 'ਚ ਦੇਖ ਲਿਓ ਤੁਸੀਂ ਰੰਗਰੇਟੇ ਹੋਣੀ ਤੇ ਤੁਸੀਂ ਤਾਂ ਨੇਤਾ ਬਣਨਾ ਕੀ ਆ, ਮੈਨੂੰ ਲੱਗਦਾ ਤੁਹਾਡੇ ਮੈਂਬਰ ਵੀ ਇਹ ਭਈਏ ਬਣਿਆ ਕਰਨਗੇ। ਤੁਹਾਡੀ ਬੰਦਿਆਂ ਦੀ ਵਜ੍ਹਾ ਕਰਕੇ ਜਿਹੜਾ ਅੱਜ ਬਿਹਾਰੀ ਮਜ਼ਦੂਰ ਆ ਇੱਧਰ ਆਣ ਕੇ ਪੰਚਾਇਤਾਂ ਬਣਦੀਆਂ ਤੇ ਪੰਜਾਬ ਦੇ ਵਿੱਚ ਵੀ ਉਹ ਕਬਜ਼ਾ ਕਰੀ ਜਾਂਦੇ ਆ। ਕਿਉਂਕਿ ਜੇ ਤੁਸੀਂ ਕੰਮ ਕਰਦੇ ਤੇ ਭਈਆਂ ਤੋਂ ਕੋਈ ਕੰਮ ਕਿਉਂ ਕਰਾਊਗਾ? ਤੁਸੀਂ ਕੰਮ ਕਰਨ ਦਿੰਦਾ ਮੰਡੀਆਂ 'ਚ ਤਾਂ ਅੱਜ ਲੇਬਰ ਇੰਨੀ ਭਈਆਂ ਦੀ ਕਿਉਂ ਪੈਸੇ ਕਮਾ ਕੇ ਲਿਆਂਦੀ। ਮੈਂ ਕੁੱਲ ਮਿਲਾ ਕੇ ਜ਼ਿੰਮੇਵਾਰ ਤੁਹਾਨੂੰ ਤਿੰਨ ਚਾਰ ਬੰਦਿਆਂ ਨੂੰ ਮੰਨਦਾ ਵੀ ਗਰੀਬਾਂ ਨੂੰ ਭੁੱਖੇ ਮਾਰਨ ਦੇ ਵਿੱਚ ਤੁਹਾਡਾ ਪੂਰਾ ਪੂਰਾ ਜ਼ਬਾਨ ਤੇ ਹੱਥ ਆ। ਜਿੱਦਣ ਤੁਸੀਂ ਆਹ ਕੈਂਚੀ ਚਲਾਉਣੋਂ ਹਟ ਕੇ ਸਾਰਿਆਂ ਦੇ ਤਾਲਮੇਲ ਬਣ ਜਾਣੇ ਆ। ਮਾਫ ਕਰਨਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਮੈਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਹੀ, ਜਿਹੜੇ ਮਾੜੀ ਸੋਚ ਰੱਖਦੇ ਉਹਨਾਂ ਨੂੰ ਵੀ ਕਹੀ। ਮੈਂ ਜਰਨਲ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਹੈ ਵੀ ਕਿਸੇ ਦਾ ਕੁਛ ਹੋਈ ਜਾਵੇ, ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਜਰਨਲ ਲੋਕ ਆ ਜਿਹੜੇ ਉਹ ਮਜ਼ਦੂਰ ਬਿਨਾਂ ਨਹੀਂ ਸਾਰ ਸਕਦੇ। ਮਜ਼ਦੂਰ ਆ ਜਿਹੜਾ ਨੜਿਨਵੇਂ ਪਰਸੈਂਟ ਜਰਨਲ ਲੋਕਾਂ ਬਿਨਾਂ ਨਹੀਂ ਸਾਰ ਸਕਦਾ। ਇਹ ਪੁਰਾਣੇ ਰਿਸ਼ਤੇ ਬਣੇ, ਕੰਮ ਆ ਕੋਈ ਕੋਈ ਕਰੀ ਜਾਂਦਾ, ਕੋਈ ਕੋਈ ਕਰੀ ਜਾਂਦਾ, ਕੋਈ ਜ਼ਿਆਦਾ ਮਜ਼ਦੂਰ ਤੇ ਕਿਸਾਨ 'ਚ ਫਰਕ ਹੈ ਨਹੀਂਗਾ। ਫਿਰ ਵੀ ਜੇ ਕਿਸੇ ਨੂੰ ਗੱਲ ਲੱਗ ਗਈ ਹੋਵੇ ਇਹਨਾਂ ਦੋ ਤਿੰਨਾਂ ਤੋਂ ਬਿਨਾਂ, ਤੇ ਉਹਦੇ ਤੋਂ ਮੈਂ ਮਾਫੀ ਚਾਹੁੰਦਾ, ਇਹਨਾਂ ਤੋਂ ਕੋਈ ਮਾਫੀ ਨਹੀਂ ਹੈਗੀ। ਇਹ ਜ਼ੋਰ ਲਾ ਲਾ ਕੇ ਇਹਨੇ ਜਿਹੜਾ ਕੁਝ ਕਰਨਾ ਇਹਨਾਂ ਤੋਂ ਕਰ ਦੇਣ। ਮਜ਼ਦੂਰਾਂ ਦੇ ਦੁਸ਼ਮਣ ਬਣ ਕੇ ਜਿਹੜੀ ਤਰ੍ਹਾਂ ਵੀ ਆਪਦਾ ਬੋਲਬਾਲ ਪ੍ਰਚਾਰ ਕਰਦੇ ਇਹ ਕਰੀ ਚੱਲਣ।